Welcome back to my new vlog. ਕਿੱਦਾਂ ਮਿੱਤਰੋ, ਠੀਕ ਆ ਸਾਰੇ? ਸਾਰਿਆਂ ਦਾ ਘਰ ਪਰਿਵਾਰ, ਫੈਮਿਲੀ, ਸੱਜਣ ਮਿੱਤਰ ਤੇ ਜਾਨਵਰ ਸੈੱਟ ਆ ਸਾਰਿਆਂ ਦੇ? ਸਾਰੇ ਸੱਜਣ ਮਿੱਤਰ ਬੇਲੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਾਰਿਆਂ ਨੂੰ ਇੱਕੋ ਰਿਕੁਐਸਟ ਕਿ ਜਿਹਨਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਤੇ ਆਪਣੇ ਚੈਨਲ ਦਾ ਲਿੰਕ ਆਪਣੇ ਸੱਜਣ ਮਿੱਤਰ ਬੇਲੀਆਂ ਨਾਲ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ, ਸਪੋਰਟ ਕਰਿਆ ਕਰੋ ਭਰਾ ਦੀ ਜ਼ਿਆਦਾ ਤੋਂ ਜ਼ਿਆਦਾ ਚੈਨਲ ਨੂੰ ਸਬਸਕ੍ਰਾਈਬ ਕਰਕੇ। ਠੀਕ ਆ ਮਿੱਤਰੋ, ਦਿਖਾਉਂਦੇ ਤੁਹਾਨੂੰ ਅੱਜ ਦੀ ਰੂਟੀਨ। ਬਾਰਿਸ਼ ਪੈਂਦੀ ਪਈ ਆ, ਆਹ ਦੇਖ ਲਓ, ਆਹ ਦੇਖ, ਪਾਣੀ ਇੱਧਰ ਆਪਾਂ ਭਰ ਕੇ ਰੱਖ ਲਿਆ ਤੇ ਹਵਾ ਬੜੀ ਜ਼ਬਰਦਸਤ ਚੱਲ ਰਹੀ ਅੱਜ, ਮੈਨੂੰ ਲੱਗਦਾ ਬਾਰਿਸ਼ ਹੋਰ ਆਊਗੀ। ਆਹ ਦੇਖੋ ਕਿੰਨੀ ਹਵਾ ਚੱਲ ਰਹੀ ਆ। ਕਾਲੀ ਚੀਨੀ ਤੇ ਨੀਲਾ ਬੱਚਿਆਂ ਨੂੰ ਫੀਡ ਨਹੀਂ ਕਰਾਉਂਦੇ, ਤਾਂ ਕਰਕੇ ਫਿਰ ਛੋਲੇ ਭਿੰਤੇ ਹੋਏ, ਥੋੜ੍ਹਾ ਜਿਹਾ ਆਪ ਇਹਨਾਂ ਨੂੰ ਫੀਡ ਕਰਾ ਦੇਵਾਂਗੇ ਆਪਣੇ ਹੱਥ ਨਾਲ। ਚਲੋ ਉੱਧਰ ਡੌਗੀ ਦੇਖੀਏ। ਆ ਗਿਆ ਜੀ, ਆਹ ਦੇਖ ਲਓ ਜੀ, ਵੱਡਾ ਹੋ ਗਿਆ। 2 ਕੁ ਦਿਨ ਦਾ ਸੀ ਜਦੋਂ ਲੈ ਕੇ ਆਏ ਸੀਗੇ, ਭੌਂਕਦਾ ਬਹੁਤ ਆ, ਪੈਂਦਾ ਬੜਾ। ਤੇ ਹੁਣ ਆਪਾਂ ਜਾਨਵਰਾਂ ਨੂੰ ਖੋਲੀਏ ਤੇ ਦਾਣਾ ਪਾਣੀ ਦਈਏ। ਆਹ ਲਓ ਜੀ, ਆਹ ਲਓ ਜੀ। ਤੇ ਮਾਦੀਆਂ ਸਾਰੀਆਂ ਨੇ, ਆਹ ਦੋਨੇ ਉੱਪਰ ਆ ਕੇ ਬੈਠੇ ਹੋਏ ਆ। ਆਹ ਨਰ ਇੱਧਰ ਆ ਤੇ ਮਾਦੀ ਉੱਧਰ ਬੱਚਾ ਸਾਂਭ ਕੇ ਬੈਠੀ ਹੋਈ ਆ ਉਹਦੇ। ਤੇ ਸਾਰੀਆਂ ਮਾਦੀਆਂ ਨੇ ਪਤਾ ਨਹੀਂ ਸਲਾਹ ਕੀਤੀ ਸੀਗੀ ਤੇ ਸਾਰੀਆਂ ਦੀਆਂ ਸਾਰੀਆਂ ਨੇ ਇੱਕੋ ਇੱਕ ਬੱਚਾ ਹੀ ਕੱਢਿਆ, ਦੂਜਾ ਬੱਚਾ ਨਹੀਂ ਕਿਸੇ ਨੇ ਪਾਲਿਆ। ਸਾਰੀਆਂ ਨੇ ਇੱਕ ਇੱਕ ਬੱਚਾ ਹੀ ਕੱਢਿਆ। ਤੇ ਆਹ ਇੱਧਰ ਬੈਠਾ, ਇੱਧਰ ਫੈਂਸੀ ਦਾ ਬੱਚਾ, ਤੇ ਆਹ ਬੈਠਾ ਜੀ। ਇਹ ਇੱਧਰ ਵੜ ਕੇ ਬਹਿ ਜਾਂਦਾ ਹੁੰਦਾ, ਜਗ੍ਹਾ ਖਾਲੀ, ਇੱਥੇ ਬੈਠਾ ਰਹਿੰਦਾ। ਤੇ ਇੱਥੇ ਵੀ ਬਾਜੀ ਵਾਲੀ ਕਬੂਤਰੀ ਤੇ ਉਹਦਾ ਨਰ ਆ ਜਾਣਾ ਅੱਜ, ਜੋੜਾ ਆਪਣਾ ਵਾਪਸ ਆ ਜਾਣਾ। ਵੈਸੇ ਤਾਂ ਕੱਲ੍ਹ ਦੇ ਕੇ ਜਾਣਾ ਸੀ ਮੁੰਡੇ ਨੇ, ਤੇ ਦੇ ਕੇ ਨਹੀਂ ਗਿਆ, ਪਤਾ ਨਹੀਂ ਕੀ ਚੱਕਰ ਆ। ਚਲੋ ਕੋਈ ਨਹੀਂ, ਕੀ ਪਤਾ ਅੱਜ ਫੜਾ ਜਾਵੇ। ਇਹ ਮੈਨੂੰ ਲੱਗਦਾ ਦੁਬਾਰਾ ਅੰਡਿਆਂ ਦੀ ਤਿਆਰੀ ਕਰਨ ਲੱਗੇ ਆ। ਨਰ ਜਿਹੜਾ ਹਾਈ ਫਲਾਈ ਆ, ਆਹ ਮਾਦੀ ਦਾ ਬੱਚਾ ਆ, ਆਹ ਵਾਲਾ ਨਰ। ਤੇ ਫੈਂਸੀ ਤੇ ਮਾਦੀ ਜਿਹੜੀ ਉਹ ਫੈਂਸੀ ਆ। ਇਹ ਆਪਣੇ ਘਰੇ ਇੱਕ ਫੈਂਸੀ ਕਬੂਤਰੀ ਸੀ, ਉਹਦਾ ਬੱਚਾ ਸੀਗਾ। ਆ ਜਾਓ।
ਆਹ ਲਓ ਜੀ, ਤੇ ਜਾਨੂੰ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਦਾਣਾ ਪਾਉਂਦੇ ਆ ਤੇ ਬਾਕੀਆਂ ਨੂੰ ਜੋ ਬਾਅਦ 'ਚ ਬਾਹਰ ਆਊਗੇ ਫੇਰ ਪਾਉਂਦੇ ਆ। ਬਾਰਿਸ਼ ਹਟ ਗਈ, ਮਾੜਾ ਮਾੜਾ ਹੀ ਮੀਂਹ ਆਇਆ, ਜ਼ਿਆਦਾ ਨਹੀਂ ਆਇਆ। ਤੇ ਇਹਨਾਂ ਨੂੰ ਦਾਣਾ ਪਾਉਂਦੇ ਤੇ ਬੱਚਿਆਂ ਨੂੰ ਹੈਂਡ ਫੀਡ ਵੀ ਕਰਾਉਣੀ ਆ। ਆਹ ਲਓ ਜੀ, ਆਹ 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 ਲਓ ਜੀ, ਇਹਨਾਂ ਨੂੰ ਪਾਤਾ ਆਪਾਂ ਥੋੜ੍ਹਾ ਦਾਣਾ ਤੇ ਬਾਕੀ ਦੇ ਜਾਨਵਰ ਆਪਾਂ ਬਾਅਦ ਚ ਖੋਲ੍ਹਦੇ ਹਾਂ। ਅੰਦਰ ਲੜਾਈਆਂ ਹੋ ਰਹੀਆਂ ਪਤਾ ਨਹੀਂ ਕਾਹਤੇ। ਆਹ ਲਓ ਮਿੱਤਰੋ, ਤੇ ਸਾਰੇ ਸੱਜਣਾ ਮਿੱਤਰਾਂ ਨੂੰ ਰਿਕੁਐਸਟ ਆ ਵੀ ਵੀਡੀਓ ਨੂੰ ਲਾਸਟ ਤੱਕ ਦੇਖਿਆ ਕਰੋ, ਪੂਰਾ ਦੇਖਿਆ, ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ। ਆਹ ਲਓ ਜੀ, ਤੇ ਆਹ ਮਾਦੀ ਦਾ ਨਹੀਂ ਪਤਾ ਲੱਗ ਰਿਹਾ ਵੀ ਇਹਨੇ ਕੀ ਕੀਤਾ। ਇੱਕ ਬੱਚਾ ਤਾਂ ਕਿੱਧਰ ਗਿਆ, ਇੱਕ ਆ ਬੈਠਾ ਆ ਤੇ ਇੱਕ ਲੱਗਦਾ ਇੱਧਰ ਗਿਆ ਆ। ਆ ਬੈਠਾ ਆ। ਮਾਦੀ ਨੇ ਆਂਡੇ ਰੱਖੇ ਹੋਏ ਆ ਦੋ। ਹਾਂਜੀ, ਆਪਣਾ ਕੋਈ ਹਿਸਾਬ ਕਿਤਾਬ ਨਹੀਂ ਹਾਲੇ, ਇੱਕ ਦੋ ਦਿਨ ਦਾ ਫਰਕ ਸੀ ਇਹਦੇ ਨਾਲੋਂ, ਪਤਾ ਨਹੀਂ ਕੀ ਚੱਕਰ ਹੋਇਆ। ਤੇ ਆਹ ਵਾਲਾ ਬੱਚਾ ਵੀ ਦੇਖ ਲਓ, ਆਹ ਵੀ ਕਾਫੀ ਵੱਡਾ ਹੋ ਗਿਆ ਬੱਚਾ। ਇੱਧਰ ਵੀ ਮਾਦੀ ਕੋਈ ਇੱਕੋ ਹੀ ਬੱਚਾ ਆ, ਇਹਨੇ ਵੀ ਇੱਕ ਅੰਡਾ ਖਰਾਬ ਕਰਤਾ। ਆਹ ਮਾਦੀ ਨੇ ਦੂਜਾ ਅੰਡਾ ਰੱਖ ਲਿਆ ਲੱਗਦਾ। ਆਹ ਲਓ ਜੀ, ਇਹਨੇ ਲੱਗਦਾ ਦੋਨੇ ਹੀ ਅੰਡੇ ਰੱਖ ਲਏ ਆ। ਆਹ ਲਓ, ਆ ਲਓ ਜੀ, ਆ ਬੱਚਾ ਵੀ ਆ ਗਿਆ ਬਾਹਰ। ਆ ਜਿਹੜੇ ਮਸਤੀਆਂ ਲੜਦੀਆਂ ਹੁਣ। ਤੇ ਇੱਕ ਵਾਰੀ ਦਿਖਾ ਦਈਏ ਤੁਹਾਨੂੰ ਬੱਚੇ। ਆਹ ਲਓ ਜੀ, ਇੱਕ ਬੱਚਾ ਤਾਂ ਆ ਬੈਠਾ ਜੀ। ਆਹ ਦੇਖੋ, ਅੰਡਾ ਖਰਾਬ ਹੀ ਹੋ ਗਿਆ ਦੂਜਾ, ਇੱਕੋ ਹੀ ਪਾਲੇ ਇਹਨਾਂ ਨੇ ਵੀ। ਆਹ ਲਓ ਜੀ, ਤੇ ਦਾਣਾ ਪਾ ਦਈਏ ਥੋੜਾ ਹੋਰ ਇਹਨਾਂ ਨੂੰ, ਜਾਨਵਰਾਂ ਨੂੰ। ਆਹ ਲਓ ਮਿੱਤਰੋ, ਉਹ ਮਾਦੀ ਆ ਗਈ ਅੰਡੇ ਛੱਡ ਕੇ। ਬਾਰਿਸ਼ ਲੱਗਦਾ ਮੈਨੂੰ ਆਊਗੀ ਹੋਰ, ਜਿੱਥੇ ਤੱਕ ਮੈਨੂੰ ਅਨੁਮਾਨ ਲੱਗ ਰਿਹਾ। ਤੇ ਉਹ ਬਈ ਚਨੇ ਬੱਚਿਆਂ ਨੂੰ ਹੈਂਡ ਫੀਡ ਕਰਾਉਣੀ ਥੋੜੀ ਜਿਹੀ, ਜਾਂ ਹੁਣ ਕਰਾਵਾਂਗੇ ਜਾਂ ਫਿਰ ਸ਼ਾਮ ਨੂੰ ਕਰਾਵਾਂਗੇ ਆ ਕੇ। ਉਹ ਮਾਦੀ ਗਈ ਅੰਦਰ, ਇਹ ਦੇਖੀ ਆਂਡੇ ਇੱਕ ਇੱਕ ਦੋ ਆ, ਇੱਕੋ ਹੀ ਆ ਸਾਡੇ ਹਾਲੇ, ਇੱਕੋ ਹੀ ਅੰਡਾ ਰੱਖਿਆ ਉਸ ਮਾਦੀ ਨੇ, ਦੂਜਾ ਰੱਖੂਗੀ ਅੱਜ। ਆਹ ਬਾਜੀ ਵਾਲੀ ਕਬੂਤਰੀ ਦਾ ਬੱਚਾ। ਸ਼ਾਹ ਦੇ ਬੱਚੇ ਆਏ ਨੇ ਆਪਣੇ ਕੋਲ, ਵੀ ਦੇਖਦੇ ਆ ਕੈਸੇ ਬੱਚੇ ਆਉਂਦੇ ਇਹਦੇ। ਆ ਗਈ ਮਾਦੀ ਕੰਕਰ ਪੱਥਰ ਲੱਭਣ, ਦੂਜੀ ਮਾਦੀ ਵੀ ਗਈ। ਤੇ ਕੰਕਰ ਪੱਥਰ ਅੱਜ ਆਪਾਂ ਕੀਤੇ ਨਹੀਂ, ਹੁਣੇ ਕਰ ਦਿੰਦੇ ਆ ਥੋੜੀ ਦੇਰ ਤੱਕ।
ਇਹਨੂੰ ਵੀ ਦੇਖ ਲਓ, ਮਸਤੀਆਂ ਲੜਦੀਆਂ ਇਹਦੇ।
ਲਓ ਜੀ ਮਿੱਤਰੋ, ਦਾਣਾ ਪਿਆ ਆ, ਪਾਣੀ ਪਿਆ ਤੇ ਆਹ ਪਏ ਸੀ ਚਨੇ, ਆਹ ਪਈ ਸਿਰਿੰਜ ਤੇ ਇਹਨਾਂ ਦੇ ਮਾਂ-ਬਾਪ ਨੇ ਅੰਡੇ ਰੱਖਲੇ। ਇਹਨਾਂ ਨੂੰ ਦਾਣਾ ਦੇਣਾ ਬੰਦ ਕਰਤਾ ਤੇ ਹੁਣ ਇਹਨਾਂ ਨੂੰ ਹੈਂਡ ਫੀਡ ਦੇ ਕੇ ਹਟਿਆ ਮੈਂ। ਤੇ ਇਹਨਾਂ ਨੂੰ ਹੁਣ ਆਪਾਂ ਆਪਣੇ ਕੋਲ ਹੀ ਰੱਖਣਾ। ਥੱਲੇ ਜਗ੍ਹਾ ਬਣਾਤੀ ਮੈਂ ਇੱਥੇ ਇਹਦੇ ਵਿੱਚ। ਤੇ ਕੀ ਪਤਾ ਇਹਨਾਂ 'ਚ ਕੋਈ ਹੱਥ ਤੇ ਲੱਗ ਜਾਵੇ। ਆਹ ਲਓ ਜੀ। ਆਹ ਲਓ। ਇੱਥੇ ਰਿਹਾ ਕਰੂਗਾ ਆਪਣੇ ਕੋਲ ਤੇ ਇਹਦੇ ਉੱਪਰ ਇਹਦਾ ਚਾਦਰ ਦੇ ਦਿਆ ਕਰਾਂਗੇ ਪਿੰਜਰੇ ਦੇ ਥੋੜ੍ਹੇ ਦਿਨ ਹਾਲੇ, ਕਿਉਂਕਿ ਮੌਸਮ ਠੰਡਾ ਆ ਤੇ ਬਾਅਦ 'ਚ ਉਹਦਾ ਲੋੜ ਨਹੀਂ ਪੈਣੀ।
ਠੀਕ ਆ ਮਿੱਤਰੋ, ਇਹ ਸੀ ਅੱਜ ਦੀ ਵੀਡੀਓ। ਮਿਲਾਂਗੇ ਕੱਲ੍ਹ ਨੂੰ ਇੱਕ ਨਵੀਂ ਵੀਡੀਓ 'ਚ ਨਵੇਂ ਟੌਪਿਕ ਦੇ ਨਾਲ। ਤੇ ਸਾਰੇ ਸੱਜਣ ਮਿੱਤਰ ਬੇਲੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਸਾਰਿਆਂ ਨੂੰ ਇੱਕੋ ਰਿਕੁਐਸਟ ਕਿ ਜਿਹਨਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਤੇ ਆਪਣੇ ਚੈਨਲ ਦਾ ਲਿੰਕ ਆਪਣੇ ਸੱਜਣ ਮਿੱਤਰ ਬੇਲੀਆਂ ਨਾਲ, ਪਿਆਰਿਆਂ ਨਾਲ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ, ਸਪੋਰਟ ਕਰਿਆ ਕਰੋ ਭਰਾ ਦੀ ਜ਼ਿਆਦਾ ਤੋਂ ਜ਼ਿਆਦਾ ਚੈਨਲ ਨੂੰ ਸਬਸਕ੍ਰਾਈਬ ਕਰਕੇ। ਠੀਕ ਆ ਮਿੱਤਰੋ, ਸਤਿ ਸ੍ਰੀ ਅਕਾਲ, ਆਦਾਬ, ਨਮਸਤੇ ਜੀ।
ਚੱਲ ਮਾਂ ਕੋ।